ਮੈਂ ਅੱਗ ਨਹੀਂ ਲਾਈ, ਅੱਜ ਮੈਂ 4 ਲੱਖ ਰੁਪਏ ਘਾਟੇ ਦੇ ਥੱਲੇ ਆ। ਜ਼ਿੰਮੇਵਾਰ ਕੌਣ ਹੈ ਇਸ ਚੀਜ਼ ਦਾ? ਮਹਿਕਮੇ ਦੇ ਮੁਲਾਜ਼ਮ ਆਏ ਜੋ ਸਾਡੇ ਪਿੰਡ ਦਿਉਣ ਦੇ ਵਿੱਚ ਲਾਏ ਹੋਏ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਗੱਠਾਂ ਬਣਵਾਓ ਤੇ ਤੁਹਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਮਿਲੂ ਤੇ ਪ੍ਰਦੂਸ਼ਣ ਤੋਂ ਰਹਿਤ ਰਹੋਗੇ। ਸਾਨੂੰ ਇਹ ਰਿਜ਼ਲਟ ਮਿਲਿਆ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੀ ਆਪਣੀ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਅੱਜ ਇਸ ਟਾਈਮ ਸਾਡੀ ਤਬਾਹ ਹੋ ਗਈ ਹੈ ਸਾਰੀ। ਇਹ ਇਹ 6 ਕਿੱਲੇ ਹੈ ਜੀ ਸਾਡੇ।
ਕਿੰਨੇ ਕਿੱਲੇ ਆ ਬਾਈ ਇਹ?
ਮੈਂ ਵਾਹੁਣ ਦੀ ਕਤਾਰ ਤੇ ਹੋਰ ਇਹਦੇ ਨਾਲ ਇੱਕ ਦੋ ਦਿਨ ਦੇਖੂੰਗਾ ਜੀ, ਮੈਂ ਵਾਹੂੰਗਾ, ਹੋਰ ਕੀ ਕਰੂੰਗਾ ਇਹਦਾ। ਕੋਈ ਮਹਿਕਮੇ ਦੇ ਅਫਸਰ ਕੋਈ ਨਹੀਂ ਆਇਆ। ਮੈਂ ਇੱਕ ਠੋਕ ਕੇ ਗੱਲ ਕਹਿਣਾ ਕਿ ਕੋਈ ਮਹਿਕਮੇ ਦਾ ਅਫਸਰ ਇੱਥੇ ਆਇਆ ਹੋਵੇ। ਪ੍ਰਸ਼ਾਸਨ ਇਹੋ ਜਿਹੀਆਂ ਦਵਾਈਆਂ ਰਿਕਮੈਂਡ ਕਰ ਰਿਹਾ ਕਿ ਜੋ ਬੈਂਡ ਹੋ ਚੁੱਕੀਆਂ ਨੇ, ਉਹ ਜੋ ਮੈਂ ਇਹਦੇ ਵਿੱਚ ਪਾਈਆਂ ਕਿ ਮੈਂ ਇਦੋਂ ਪਹਿਲਾਂ ਦੋ ਦੋ ਤਿੰਨ ਤਿੰਨ ਵਾਰੀ ਪਾ ਚੁੱਕਿਆ। ਕੋਰਾਜਨ ਨੇ ਕੋਈ ਇਹਦਾ ਰਿਜ਼ਲਟ ਨਹੀਂ ਦਿੱਤਾ। ਜੇ ਇਸ ਖੇਤ ਦੇ ਵਿੱਚ ਅੱਗ ਲੱਗੀ ਹੁੰਦੀ, ਤੁਸੀਂ ਜਾ ਕੇ ਹੋਰ ਪਾਸੇ ਦੇਖ ਲਓ ਕਿਹੜੇ ਖੇਤਾਂ ਦੇ ਵਿੱਚ ਅੱਗ ਲੱਗੀ ਹੈ, ਉਹ ਕਣਕਾਂ ਇਦੋਂ ਵੀ ਬਹੁਤ ਚੰਗੀਆਂ ਹੈ। ਫਿਰ ਤੁਸੀਂ ਦੱਸੋ ਹੁਣ ਅਸੀਂ ਅੱਗ ਲਾਈਏ ਕਿ ਨਾ ਲਾਈਏ? ਅਸੀਂ ਪ੍ਰਸ਼ਾਸਨ ਨੂੰ ਸਵਾਲ ਕਰਦੇ ਹਾਂ ਇਸ ਚੀਜ਼ ਦਾ। ਮੇਰੇ ਪੱਲੇ ਕੁਝ ਨਹੀਂ ਜੀ, ਇਹਦੇ ਕੀ ਹੋਊਗਾ? ਇਹ 10 ਮਣ ਕਣਕ ਕਿੱਲੇ ਦੀ ਨਹੀਂ ਹੋਣੀ, ਤੁਸੀਂ ਲਾ ਲਓ ਸਾਹਿਬ ਜੀ। ਫਿਰ ਮੇਰੇ ਕੋਲੇ ਕੀ ਬਚਤ ਆਊਗੀ? ਮੇਰੇ ਤੇ ਤਾਂ ਖਰਚਾ ਹੀ ਪੈ ਗਿਆ ਉਸ ਚੀਜ਼ ਦਾ।
ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਪਰਚਾ ਹੋਣ ਲੱਗਿਆ ਹੈ। ਜਿੰਨਾ ਅਮਲਾ ਫੈਲਾ ਸੀ ਸਰਕਾਰ ਦਾ ਸਾਰਾ ਲਾਤਾ ਵੀ ਜਾਓ ਕਿਸਾਨਾਂ ਤੇ ਪਰਚੇ ਕਰੋ, ਧੜੋ ਧੜ ਪਰਚੇ ਕਰੋ, ਕਿਸਾਨਾਂ ਨੂੰ ਅੱਗ ਨਾ ਲਾਉਣ ਦਿਓ। ਇਹਨੇ ਅੱਗ ਨਹੀਂ ਲਾਈ, 6 ਕਿੱਲੇ ਦੇ ਕੋਲੇ ਠੇਕੇ ਤੇ ਹੈ। ਹੁਣ ਇਹ ਕਰੂ ਦਾ ਕੀ ਕਰੂ? ਖੁਦਕੁਸ਼ੀ ਕਰੂ? ਜਦੋਂ ਉਹਨੂੰ 5-4 ਕਿੱਲੇ 4 ਲੱਖ ਦਾ ਘਾਟਾ ਪੈ ਗਿਆ, ਹੋਰ ਕੀ ਕਰੂਗਾ?
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਪਿੰਡ ਦਿਉਣ ਦੇ ਵਿੱਚ ਖੜੇ ਹਾਂ, ਸਾਡੇ ਲਾਗੇ ਬਾਬਾ ਫਰੀਦ ਯੂਨੀਵਰਸਿਟੀ ਆ, ਕਿਸਾਨ ਦੇ ਖੇਤ ਦੇ ਵਿੱਚ ਜਿਹੜਾ ਖੜੇ ਆ। ਪਿਛਲੇ ਦਿਨੀ ਪਿਛਲੇ ਸਮੇਂ ਦੇ ਵਿੱਚ ਕਿਸਾਨਾਂ ਦੀ ਫੜੋ ਫੜਾਈ ਜਿਹੜੀ ਉਹ ਬੜੀ ਚੱਲੀ। ਰੌਲਾ ਪਿਆ ਕਿ ਕਿਸਾਨ ਪ੍ਰਦੂਸ਼ਣ ਕਰਦੇ ਆ, ਕਿਸਾਨ ਜਿਹੜੇ ਹੈਗੇ ਆ ਉਹ ਅੱਗ ਲਾਉਂਦੇ ਆ। ਠੀਕ ਹੈ, ਮੰਨ ਲਿਆ ਪ੍ਰਦੂਸ਼ਣ ਹੋਇਆ, ਪ੍ਰਦੂਸ਼ਣ ਕੀਤਾ, ਕਿਸਾਨਾਂ ਦੇ ਉੱਪਰ ਪਰਚੇ ਵੀ, ਕਿਸਾਨਾਂ ਨੂੰ ਜੇਲ੍ਹਾਂ ਦੇ ਵਿੱਚ ਵੀ ਸੁੱਟਿਆ ਗਿਆ। ਪਰ ਉਸ ਤੋਂ ਬਾਅਦ ਬਹੁਤ ਪੱਧਰ ਤੇ ਕਿਸਾਨਾਂ ਨੇ ਜਿਹੜਾ ਉਹ ਸਰਕਾਰ ਦੀ ਮੰਨੀ, ਜਿਸ ਤਰ੍ਹਾਂ ਦੇ ਨਾਲ ਸਰਕਾਰ ਨੇ ਕਿਹਾ ਕਿ ਭਾਈ ਤੁਸੀਂ ਗੱਠਾਂ ਬਣਾਉਣੀਆਂ, ਗੱਠਾਂ ਬਣੀਆਂ। ਹਾਲਾਂਕਿ ਮੁਸ਼ਕਲ ਇਹ ਵੀ ਆਈ ਕਿ ਗੱਠਾਂ ਖੇਤਾਂ ਦੇ ਵਿੱਚੋਂ ਚੁੱਕੀਆਂ ਨਹੀਂ ਗਈਆਂ। ਠੀਕ ਹੈ, ਉਸ ਤੋਂ ਬਾਅਦ ਕਿਸਾਨਾਂ ਨੇ ਆਪਦੀ ਬਿਜਾਈ ਕੀਤੀ। ਹੁਣ ਕਿਸਾਨ ਦੀ ਬੀਜੀ ਹੋਈ ਕਣਕ ਦੇ ਵਿੱਚ ਖੜੇ ਆ। ਇਹ 6 ਕਿੱਲੇ ਵਾਹਣ ਆ ਵੀਰ ਦਾ, 6 ਦੇ 6 ਕਿੱਲੇ ਠੇਕੇ ਤੇ ਤੇ 6 ਕਿੱਲੇ ਲਗਭਗ ਲਗਭਗ ਤਬਾਹ ਹੋ ਚੁੱਕਿਆ, ਕਿਉਂਕਿ ਕਣਕ ਨੂੰ ਜਿਹੜੀ ਆ ਉਹ ਸੁੰਡੀ ਪਈ ਆ। ਤਾਂ ਬਾਈ ਹੋਰਾਂ ਦੇ ਨਾਲ ਸਭ ਤੋਂ ਪਹਿਲਾਂ ਬਾਈ ਤੋਂ ਪੂਰੀ ਕਹਾਣੀ ਜਾਣ ਲਈਏ ਕੀ ਆ, ਉਸ ਤੋਂ ਬਾਅਦ ਅਗਲੀ ਗੱਲ ਕਰਾਂਗੇ। ਬਾਈ ਆਪਦਾ ਨਾਮ ਦੱਸ ਦਿਓ।
ਮੇਰਾ ਨਾਮ ਬਲਰਾਜ ਸਿੰਘ ਹੈ ਜੀ।
ਜੀ, ਕੀ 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 ਕਹਾਣੀ ਹੈ ਇਸ ਮਾਮਲੇ ਦੀ?
ਕਹਾਣੀ ਇਹ ਹੈ ਜੀ, ਕਦੋਂ ਅਸੀਂ ਝੋਨਾ ਵੱਢ ਲਿਆ ਸੀ ਜੀ, ਝੋਨੇ ਵੱਢਣ ਤੋਂ ਬਾਅਦ ਮਹਿਕਮੇ ਦੇ ਮੁਲਾਜ਼ਮ ਆਏ ਜੋ ਸਾਡੇ ਪਿੰਡ ਦਿਉਣ ਦੇ ਵਿੱਚ ਲਾਏ ਹੋਏ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਗੱਠਾਂ ਬਣਵਾਓ ਤੇ ਤੁਹਾਨੂੰ ਇਸ ਚੀਜ਼ ਦਾ ਬਹੁਤ ਬੈਨੀਫਿਟ ਮਿਲੂ ਤੇ ਪ੍ਰਦੂਸ਼ਣ ਤੋਂ ਰਹਿਤ ਰਹੋਗੇ।
ਹਾਂ ਹੂੰ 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 ਹੂੰ
ਅਸੀਂ ਉਹਨਾਂ ਦੀ ਗੱਲ ਮੰਨਣ ਤੋਂ ਬਾਅਦ ਸਾਨੂੰ ਇਹ ਰਿਜ਼ਲਟ ਮਿਲਿਆ ਕਿ ਤੁਸੀਂ ਦੇਖ ਰਹੇ ਹੋ ਕਿ ਸਾਡੀ ਜੀਰੋ ਆਪਣੀ ਸੁਪਰ ਸੀਡਰ ਨਾਲ ਬੀਜੀ ਹੋਈ ਕਣਕ ਅੱਜ ਇਸ ਟਾਈਮ ਸਾਡੀ ਤਬਾਹ ਹੋ ਗਈ ਹੈ ਸਾਰੀ।
ਹੂੰ
ਇਹ ਇਹ 6 ਕਿੱਲੇ ਹੈ ਜੀ ਸਾਡੇ।
ਕਿੰਨੇ ਕਿੱਲੇ ਆ ਬਾਈ ਇਹ?
ਜੋ ਹਾਂਜੀ, ਜੋ ਮੇਰੇ ਤੇ ਠੇਕੇ ਤੇ ਮੈਂ ਲੈਤੇ ਹੋਏ 67,000 ਦੇ ਹਿਸਾਬ ਨਾਲ ਮੈਂ ਠੇਕੇ ਦੇ ਖੁਦ ਆਪ ਲਿੱਤੇ ਆ ਜੀ।
ਤੁਹਾਡੇ 6 ਕਿੱਲੇ ਤੇ? ਅੱਛਾ, ਉਦੋਂ ਤਾਂ ਹੁਣ ਉਦੋਂ ਜਿਵੇਂ ਤੁਸੀਂ ਕਹੇ ਜਿਹੜੇ ਅਧਿਕਾਰੀ ਸੀਗੇ ਉਹ ਅਧਿਕਾਰੀ ਆਏ, ਤੇ ਹੁਣ ਜਦੋਂ ਆਹ ਚੀਜ਼ ਹੋਈ ਆ, ਕਿਉਂਕਿ ਸੜਕ ਦੇ ਉੱਪਰ, ਮੇਨ ਸੜਕ ਦੇ ਉੱਪਰ ਜਿਹੜਾ ਹੈਗਾ ਵਾਹਣ ਆ, ਤਾਂ ਦਿਖਾਈ ਤਾਂ ਹਰ ਇੱਕ ਨੂੰ ਦਿੰਦਾ ਕਿ ਯਾਰ ਇਹ ਦੌਗੀਆਂ ਪਈਆਂ ਹੋਈਆਂ, ਗੰਜਿਆ ਹੋਇਆ ਪਿਆ ਵਾਹਣ, ਤਾਂ ਹੁਣ ਕੋਈ ਆਇਆ?
ਮੈਂ ਤੁਹਾਨੂੰ ਗੱਲ ਦੱਸਦਾ ਕਿ ਕਿਹੜਾ ਸਾਡੇ ਪਿੰਡ ਦਾ ਮਹਿਕਮੇ ਦਾ ਬੰਦਾ ਸੀ, ਮੈਂ ਉਹਨੂੰ ਫੋਨ ਲਾ ਕੇ ਪੁੱਛਿਆ, ਮੈਂ ਕਿਹਾ ਬਾਈ ਜੀ ਤੁਸੀਂ ਮੈਨੂੰ ਗੱਠਾਂ ਬਣਾਉਣ ਲਈ ਜੋ ਮਤਲਬ ਸਹਿਯੋਗ ਦਿੱਤਾ ਤੇ ਮੈਂ ਹਾਂ ਗੱਠਾਂ ਬਣਾਓ, ਅਸੀਂ ਗੱਠਾਂ ਬਣਾਈਆਂ।
ਵੀ ਤੁਸੀਂ ਕਿਹਾ ਸੀ ਵੀ ਇਕੱਠਾ ਬਣਾਓ।
ਉਸ ਤੋਂ ਬਾਅਦ ਅਸੀਂ ਸੁਪਰ ਸੀਡਰ ਨਾਲ ਕਣਕ ਬੀਜੀ, ਬਕਾਇਦਾ ਉਹਨਾਂ ਨੇ ਮੇਰੀ ਮਤਲਬ ਮੇਰੇ ਟਰੈਕਟਰ ਦੀ ਜਾਂ ਮੇਰੇ ਕਰਿੰਦੇ ਕੰਮ ਕਰ ਰਹੇ ਸੀ, ਉਹਨਾਂ ਦੀਆਂ ਫੋਟੋਆਂ ਲੈ ਕੇ ਗਏ ਆ ਕਿ ਆਹ ਦੇਖੋ ਜੀ ਇਹਨਾਂ ਨੇ ਅੱਗ ਨਹੀਂ ਲਾਈ ਤੇ ਇਹਨਾਂ ਨੇ ਕਣਕ ਬੀਜੀ ਆ। ਪਰ ਅੱਜ ਮੈਂ ਉਹਨਾਂ ਨੂੰ ਫੋਨ ਤੇ ਵੀ ਪੁੱਛਦਾ ਰਹਿੰਦਾ, ਹਜੇ ਵੀ ਮੈਂ ਪੁੱਛਿਆ ਕਿ ਆ ਕੇ ਦੱਸੋ ਮੈਨੂੰ ਇਹਦਾ ਕੀ ਹੱਲ ਕਰਾਂ, ਉਹਨਾਂ ਨੇ ਮੈਨੂੰ ਕੋਈ ਰਿਸਪੌਂਸ ਨਹੀਂ ਦਿੱਤਾ ਜੀ।
ਹਾਂ,
ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ ਕਿ ਪ੍ਰਸ਼ਾਸਨ ਇਹੋ ਜਿਹੀਆਂ ਦਵਾਈਆਂ ਰਿਕਮੈਂਡ ਕਰ ਰਿਹਾ ਕਿ ਜੋ ਬੈਂਡ ਹੋ ਚੁੱਕੀਆਂ ਨੇ।
ਜਿਹੜੀਆਂ ਬੈਨ ਨੇ।
ਹਾਂ, ਉਹ ਜੋ ਮੈਂ ਇਹਦੇ ਵਿੱਚ ਪਾਈਆਂ ਕਿ ਮੈਂ ਇਦੋਂ ਪਹਿਲਾਂ ਦੋ ਦੋ ਤਿੰਨ ਤਿੰਨ ਵਾਰੀ ਪਾ ਚੁੱਕਿਆ।
ਐਂਡੋਸਲਫਾਨ ਸਰਪੇ ਦੀ
ਇੰਡੋਸਲਫਾਨ ਤੋਂ ਲੈ ਕੇ ਕੋਰਾਜਨ ਤਾਂ ਚਲੋ ਮਨਜ਼ੂਰ ਹੈਗੀ, ਆਪਾਂ ਮੰਨਦੇ ਹਾਂ ਉਸਨੂੰ, ਪਰ ਇਸ ਚੀਜ਼ ਕੋਰਾਜਨ ਨੇ ਕੋਈ ਇਹਦਾ ਰਿਜ਼ਲਟ ਨਹੀਂ ਦਿੱਤਾ।
ਪਰ ਮਤਲਬ ਇੱਕ ਚੀਜ਼ ਆ ਵੀ ਜਿਹੜੀਆਂ ਚੀਜ਼ਾਂ ਕਿਸਾਨ ਦੀ ਅੱਗ ਆ, ਠੀਕ ਆ, ਉਹ ਪ੍ਰਦੂਸ਼ਣ ਕਰਦੀ ਆ, ਮੰਨ ਲਿਆ ਉਹ ਚੀਜ਼ ਗਲਤ ਆ, ਮਤਲਬ ਜਿਹੜੀਆਂ ਚੀਜ਼ਾਂ ਬੈਨ ਨੇ ਉਹ ਵਿਕ ਰਹੀਆਂ, ਕਹਿੰਦੇ ਨੇ ਤੁਸੀਂ ਉਹ ਕਣਕ ਦੇ ਵਿੱਚ ਪਾਓ।
ਹਾਂ, ਉਹ ਸਾਨੂੰ ਮਹਿਕਮਾ ਰਿਕਮੈਂਡ ਕਰ ਰਿਹਾ ਹੈ, ਉਹ ਮਹਿਕਮੇ ਦੇ ਲੋਕ ਸਹਿਯੋਗ ਕਿਹੜੇ ਨਾਲ ਉਹਨਾਂ ਦੇ ਡੀਲਰ ਹੈ, ਉਹ ਦੱਸ ਰਹੇ ਆ ਕਿ ਤੁਸੀਂ ਇਹ ਚੀਜ਼ਾਂ ਪਾਓ, ਇਹਦੇ ਨਾਲ ਕੰਟਰੋਲ ਹੋਊਗਾ।
ਹਾਂ,
ਪਰ ਅਸੀਂ ਹੁਣ ਤੁਹਾਨੂੰ ਨਾਂ ਨਹੀਂ ਲੈ ਸਕਦੇ ਉਹਨਾਂ ਬੰਦਿਆਂ ਦੇ ਜੋ ਆ ਕੇ ਸਾਡੇ ਨਾਲ ਡੀਲਿੰਗ ਕਰਦੇ ਆ ਇਸ ਚੀਜ਼ ਦੀ।
ਇੱਕ ਚੀਜ਼ ਹੋਰ ਆ ਬਾਈ, ਹੁਣ ਜੇ ਤਕਰੀਬਨ ਮੰਨੀਏ ਤੁਸੀਂ 67,000 ਦੀ ਗੱਲ ਕਰੀਏ, ਤਕਰੀਬਨ 4 ਲੱਖ ਰੁਪਈਆ, ਫਿਰ ਇਹ 4 ਲੱਖ ਤਾਂ ਮਤਲਬ ਪੈ ਗਿਆ ਖੂਹ ਖਾਤੇ।
ਪੈ ਗਿਆ ਜੀ ਮੇਰੇ ਸਿਰਾ, ਦੇਖ ਲਓ ਮੌਕੇ ਤੇ ਮੈਂ ਵਾਹੁਣ ਦੀ ਕਤਾਰ 'ਤੇ ਹੋਰ ਇਹਦੇ ਨਾਲ ਇੱਕ ਦੋ ਦਿਨ ਦੇਖੂੰਗਾ ਜੀ, ਮੈਂ ਵਾਹੂੰਗਾ, ਹੋਰ ਕੀ ਕਰੂੰਗਾ ਇਹਦਾ। ਕਦੋਂ ਮਹਿਕਮਾ ਕੋਈ ਮੇਰੀ ਸੁਣਵਾਈ ਨਹੀਂ ਕਰ ਰਿਹਾ ਇਸ ਚੀਜ਼, ਕੋਈ ਮਹਿਕਮੇ ਦਾ ਮੁਲਾਜ਼ਮ ਆ ਕੇ ਇੱਥੇ ਇਹ ਗੱਲ ਕਹਿ ਦੇ ਕਿ ਬਲਰਾਜ ਸਿੰਘ ਸਾਨੂੰ ਹਰਮੇਲ ਸਿੰਘ ਮੇਰੇ ਪਿਓ ਦਾ ਨਾਂ ਹੈ, ਕਿ ਆ ਕੇ ਉਹਨਾਂ ਨੇ ਮੈਨੂੰ ਪੁੱਛਿਆ ਹੋਵੇ ਕਿ ਭਾਈ ਤੂੰ ਇਹ ਤੇ ਆਹ ਚੀਜ਼ ਕਰ, ਇਹ ਤੇ ਆਹ ਕਰ, ਕੋਈ ਵੀ ਹੱਥ ਖੜ ਕੇ ਇਹ ਗੱਲ ਕਹਿ ਦੇ ਕਿ ਮੇਰੇ ਖੇਤ ਦੇ ਵਿੱਚ ਆਇਆ ਹੋਵੇ, ਮੈਂ ਜ਼ਿੰਮੇਵਾਰ ਹਾਂ ਇਸ ਚੀਜ਼ ਦਾ।
ਹਾਂ, ਅੱਛਾ, ਬਲਰਾਜ ਸਿੰਘ ਤੁਹਾਡਾ ਨਾਂ।
ਹਾਂਜੀ
ਬਲਰਾਜ ਸਿੰਘ ਜਦੋਂ ਅੱਗ ਲਾਉਂਦਾ, ਬਲਰਾਜ ਸਿੰਘ ਉਹ ਤਾਂ ਦਿਸ ਗਿਆ, ਪਰ ਹੁਣ ਜਦੋਂ ਬਲਰਾਜ ਸਿੰਘ ਦੀ ਕਣਕ ਤਬਾਹ ਹੋਈ ਉਦੋਂ ਨਹੀਂ ਦਿਖਿਆ ਫਿਰ?
ਹਾਂਜੀ, ਉਦੋਂ ਕੋਈ ਮਹਿਕਮੇ ਦੇ ਅਫਸਰ ਕੋਈ ਨਹੀਂ ਆਇਆ। ਮੈਂ ਹਿੱਕ ਠੋਕ ਕੇ ਗੱਲ ਕਹਿਣਾ ਕਿ ਕੋਈ ਮਹਿਕਮੇ ਦਾ ਅਫਸਰ ਇੱਥੇ ਆਇਆ ਹੋਵੇ, ਮੇਰੇ ਨਾਲ ਅੱਜ ਗੱਲ ਕਰੇ ਆ ਕੇ, ਅੱਜ ਐਸ ਤੁਹਾਡੇ ਲਾਈਵ ਪ੍ਰੋਗਰਾਮ ਦੇ ਵਿੱਚ ਗੱਲ ਕਰੇ ਮੇਰੇ ਨਾਲ ਆ ਕੇ ਕਿ ਕਦੋਂ ਕਦੋਂ ਮੈਨੂੰ ਕਹਿੰਦੇ ਸੀ ਕਿ ਜੀ ਤੁਹਾਡੀਆਂ ਡਿਊਟੀਆਂ ਲਾਵਾਂਗੇ, ਕਿ ਤੁਸੀਂ ਲੋਕਾਂ ਨੂੰ ਸਹਿਯੋਗ ਦਿਓ ਕਿ ਅੱਗ ਨਾ ਲਾਓ।
ਹੂੰ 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 ਹੂੰ
ਅੱਗ ਲਾਉਣ ਦਾ ਰਿਜ਼ਲਟ ਮੈਨੂੰ ਕੀ ਮਿਲਿਆ ਜੀ? ਅੱਜ ਮੈਂ 4 ਲੱਖ ਰੁਪਏ ਘਾਟੇ ਦੇ ਥੱਲੇ ਆ, ਜ਼ਿੰਮੇਵਾਰ ਕੌਣ ਹੈ ਇਸ ਚੀਜ਼ ਦਾ? ਅਸੀਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦੇ ਹਾਂ, ਇੱਕ ਵਾਰੀ ਆ ਕੇ ਜਵਾਬਦੇਹੀ ਦੇਣ ਇਸ ਚੀਜ਼ ਦੀ।
ਹੂੰ
ਤੇ ਬਾਕੀ ਸਿਰੇ ਤੁਸੀਂ ਸਾਡੇ ਨਾਲ ਹੋ, ਅਸੀਂ ਤਾਂ ਕਹਿੰਦੇ ਕਿ ਤੁਸੀਂ ਆਵਾਜ਼ ਉਠਾਓਗੇ ਤਾਂ ਸਾਡਾ ਕੋਈ ਫਾਇਦਾ ਹੋਊਗਾ।
ਹੂੰ। ਤੇ ਫਿਰ ਐ ਕੀ ਬਣੂ ਬਾਈ, ਹੁਣ 4 ਲੱਖ ਦਾ ਘਾਟੇ ਥੱਲੇ ਆ ਗਿਆ, ਕੋਈ ਠੇਕੇ ਵਾਲੇ ਤਾਂ ਠੇਕਾ ਜਿਹੜਾ ਆਪਦਾ ਉਹ ਲੈ ਲੈਣਾ, ਫਿਰ ਹੁਣ ਕੀ ਕੀ ਬਣੂ?
ਇਹਦਾ ਪ੍ਰਸ਼ਾਸਨ ਸੋਚੇ ਨਾ ਜੀ, ਹੁਣ ਅਸੀਂ ਕੀ ਕਰੀਏ? ਫਿਰ ਸਾਨੂੰ ਕਹਿ ਦਿੰਦੇ ਆ ਝੰਡੇ ਚੱਕ ਕੇ ਆ ਜਾਂਦੇ ਆ, ਰੋਡਾਂ ਜਾਮ ਕਰ ਦਿੰਦੇ ਆ। ਇਹ ਰੋਡਾਂ ਸਾਨੂੰ ਜਾਮ ਕਰਨੀਆਂ ਪੈਣਗੀਆਂ ਸਰਕਾਰ ਦੇ ਵਿਰੁੱਧ ਹੋ ਕੇ, ਇਹ ਕੰਮ ਕਰਨੇ ਪੈਣਗੇ ਸਾਨੂੰ।
ਹੂੰ ਹੂੰ
ਕਦੋਂ ਸਾਡੀ ਸਰਕਾਰ ਕੋਈ ਸੁਣਵਾਈ ਨਹੀਂ ਕਰ ਰਹੀ ਸਾਡੇ ਪ੍ਰਤੀ। ਆਹ ਦੇਖੋ ਤੁਸੀਂ ਸੁੰਡੀ, ਆਹ ਦੇਖੋ ਜੀ, ਆਹ ਦੇਖੋ, ਆਹ ਸੁੰਡੀ ਉਵੇਂ ਬਕਾਇਦਾ ਪਈ, ਉਵੇਂ ਮੇਰੀ ਕਣਕ ਦਾ ਨੁਕਸਾਨ ਹੋਇਆ।
ਹੂੰ ਹੂੰ ਹੂੰ। ਇਹ ਹੁਣੀ ਹੁਣੀ ਵੱਡੀ ਹੁਣੀ ਪੱਟੀ ਆ ਨਾ।
ਹੁਣੀ ਪੱਟਿਆ, ਹੋਰ ਪੱਟ ਕੇ ਦਿਖਾ ਦਿੰਨੇ ਆ ਜੀ ਤੁਹਾਨੂੰ, ਆਜੋ।
ਹਾਂ ਹਾਂ,
ਪਰ ਗੱਲ ਤਾਂ ਇਹ ਕਰਦੇ ਆ ਕਿ ਪ੍ਰਸ਼ਾਸਨ ਕਿੱਥੇ ਆ, ਜਾਗੂਗਾ ਕਦੋਂ ਇਹ ਇਸ ਗੱਲਾਂ ਚੋਂ?
ਹਾਂ।
ਇਹ ਸਵਾਲ ਅਸੀਂ ਪ੍ਰਸ਼ਾਸਨ ਨੂੰ ਪੁੱਛਦੇ ਆ।
ਹੂੰ। ਵੀ ਕਿਸਾਨ ਉਦੋਂ ਕਿਉਂ ਦਿਖਦਾ ਜਦੋਂ ਅੱਗ ਲਾਉਂਦਾ?
ਉਦੋਂ ਹੀ ਕਿਉਂ ਦਿਸਦਾ? ਮੈਂ ਉਹਦੇ ਕਿਵੇਂ ਦਿਸ ਗਿਆ ਤੁਹਾਨੂੰ? ਉਦੋਂ ਇਹਨਾਂ ਦੇ ਸੈਟਲਾਈਟ ਕਿਵੇਂ ਕੰਮ ਕਰਦੇ ਸੀ?
ਹੂੰ ਹੂੰ
ਜਾਂ ਕਦੋਂ ਮੈਂ ਕੋਈ ਅੱਗ ਲਾ ਰਿਹਾ ਸੀ ਜਾਂ ਮੈਂ ਕੁਝ ਵੀ ਕਰ ਰਿਹਾ ਸੀ, ਪਰ ਮੈਂ ਨਹੀਂ ਲਾਈ, ਮੈਂ ਅੱਗ ਨਹੀਂ ਲਾਈ, ਪਰ ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਕਿ ਇੱਥੇ ਅੱਗ ਲੱਗੂਗੀ?
ਹੂੰ ਹੂੰ
ਇਸ ਚੀਜ਼ ਦੀ ਜਵਾਬਦੇਹੀ ਤਾਂ ਦੇਣ ਆ ਕੇ ਸਾਡੇ ਕੋਲੇ ਮਹਿਕਮਾ ਆਵੇ।
ਹੂੰ
ਅਸੀਂ ਮਹਿਕਮੇ ਕੋਲੇ ਮੈਂ 4 ਵਾਰੀ ਚਲਾ ਗਿਆ ਕਿ ਦੱਸੋ ਬਈ ਮੈਨੂੰ ਦਵਾਈਆਂ ਦਿਓ, ਮੈਂ ਕੋਈ ਮੇਰਾ ਹੱਲ ਕਰੋ ਇਸ ਚੀਜ਼ ਦਾ, ਕੋਈ ਹੱਲ ਨਹੀਂ।
ਹੂੰ ਹੂੰ ਹੂੰ। ਕੀ ਕਹਿੰਦੇ ਆ?
ਉਹ ਕਹਿੰਦੇ ਇਹ ਤਾਂ ਬਸ ਕਹਿੰਦੇ ਹੁੰਦੇ ਠੰਡ ਪਊਗੀ ਦਸੰਬਰ ਦੇ ਮਹੀਨੇ 'ਚ ਖਤਮ ਹੋ ਜੂਗੀ ਆਟੋਮੈਟਿਕ, ਕਹਿੰਦੇ ਕੁਦਰਤੀ ਚੀਜ਼ ਹੈ, ਇਹ ਖਤਮ ਹੋਊਗੀ।
ਤੁਹਾਨੂੰ ਕੀ ਲੱਗਦਾ ਵੀ ਕਿਸ ਕਾਰਨ ਕਰਕੇ ਹੋਈ ਸਕਦੇ ਹੋ? ਕਿਉਂਕਿ ਤੁਸੀਂ ਵੀ ਇੱਕ ਖੇਤੀ ਕਰਦੇ ਹੋ, ਕਿਸਾਨ ਹੋ, ਕਿਹੜੇ ਕਾਰਨ ਕਰਕੇ ਹੋਈ ਸਕਦਾ?
ਮੈਂ ਤੁਹਾਨੂੰ ਵਧੀਆ ਤਰੀਕੇ ਨਾਲ ਦੱਸਦਾ ਕਿ ਜੋ ਇਹਦੀ ਕਿਹੜੀ ਰਹਿੰਦ ਖੂੰਹਦ ਰਹਿੰਦੀ ਹੈ ਜੀ, ਰਹਿੰਦ ਖੂੰਹਦ ਰਹਿਣ ਦੇ ਨਾਲ ਜੋ ਕੀੜਾ ਪਤੰਗਾ ਕੁਦਰਤੀ ਚੀਜ਼ ਆ ਇਹ।
ਹੂੰ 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 ਹੂੰ
ਮੈਂ ਮੰਨਦਾ ਇਸ ਗੱਲ ਨੂੰ ਕਿ ਕੁਦਰਤੀ ਚੀਜ਼ ਇੱਥੇ ਆ ਕੇ ਅਟੈਕ ਕੀਤਾ ਉਹਨੇ, ਉਦੋਂ ਸੁੰਡੀ ਬਣੀ। ਜੇ ਅਸੀਂ ਸੁਪਰ ਸੀਡਰ ਨਾਲ ਬੀਜੀ, ਮਤਲਬ ਉਹਨੂੰ ਰੋਲਿੰਗ ਕੀਤਾ, ਤਾਂ ਉਹਦੇ ਵਿੱਚੋਂ ਮਿੱਟੀ ਦੇ ਵਿੱਚ ਹੀ ਸੁੰਡ ਪੈਦਾ ਹੋ ਗਏ, ਉਹ ਅੱਜ ਸਾਡੀ ਕਣਕ ਨੂੰ ਖਾ ਰਹੇ ਆ।
ਹੂੰ ਹੂੰ
ਉਹ ਕਾਰਨ ਕੀ? ਫੇਰ ਉਹੀ ਪਿਛਲੀ ਗੱਲ ਆ ਗਈ। ਕਾਰਨ ਇਹੀ ਹੈ ਕਿ ਜੇ ਅਸੀਂ ਬੀਜੀ ਤਾਂ ਫੇਰ ਹੀ ਨੁਕਸਾਨ ਕੀਤਾ।
ਹੂੰ
ਜੇ ਇਸ ਖੇਤ ਦੇ ਵਿੱਚ ਅੱਗ ਲੱਗੀ ਹੁੰਦੀ, ਤੁਸੀਂ ਜਾ ਕੇ ਹੋਰ ਪਾਸੇ ਦੇਖ ਲਓ ਕਿਹੜੇ ਖੇਤਾਂ ਦੇ ਵਿੱਚ ਅੱਗ ਲੱਗੀ ਹੈ, ਉਹ ਕਣਕਾਂ ਇਦੋਂ ਵੀ ਬਹੁਤ ਚੰਗੀਆਂ ਹੈ। ਫਿਰ ਤੁਸੀਂ ਦੱਸੋ ਹੁਣ ਅਸੀਂ ਅੱਗ ਲਾਈਏ ਕਿ ਨਾ ਲਾਈਏ? ਅਸੀਂ ਪ੍ਰਸ਼ਾਸਨ ਨੂੰ ਸਵਾਲ ਕਰਦੇ ਹਾਂ ਇਸ ਚੀਜ਼ ਦਾ ਕਿ ਅਸੀਂ ਅੱਗ ਲਾਈਏ ਕਿ ਨਾ ਲਾਈਏ। ਦੁਬਾਰਾ ਮੈਂ ਫੇਰ ਇਹ ਗੱਲ ਕਹਿਣਾ, ਅਸੀਂ ਤੁਹਾਨੂੰ ਕਹਿਣੇ ਆ, ਪ੍ਰਸ਼ਾਸਨ ਨੂੰ ਪੁੱਛਦੇ ਹਾਂ, ਫੈਸਲਾ ਤੁਹਾਡਾ ਹੈ, ਸਾਡੇ ਤੇ ਥੋਪੋ ਨਾ ਇਹ।
ਹੁਣ ਤਾਂ ਫਿਰ ਬਾਈ ਜੇ ਇਸ ਹਿਸਾਬ ਨਾਲ ਤਾਂ ਹੁਣ ਦੂਣਾ ਖਰਚਾ ਹੋ ਜੂ, ਮਤਲਬ 67,000 ਤਾਂ ਇਹਦਾ ਤਾਂ ਦੂਣਾ ਖਰਚਾ ਹੋ ਗਿਆ।
ਮੇਰੇ ਪੱਲੇ ਕੁਝ ਨਹੀਂ ਜੀ, ਇਹਦੇ ਕੀ ਹੋਊਗਾ? ਇਹ 10 ਮਣ ਕਣਕ ਕਿੱਲੇ ਦੀ ਨਹੀਂ ਹੋਣੀ, ਤੁਸੀਂ ਲਾ ਲਓ ਸਾਹਿਬ ਜੀ, ਫਿਰ ਮੇਰੇ ਕੋਲੇ ਕੀ ਬਚਤ ਆਊਗੀ?
ਹਾਂ।
ਜੇ 10 ਮਣ ਕਣਕ ਕਿੱਲੇ ਦੀ ਮੇਰੇ ਹੁੰਦੀ ਹੈ ਇਹ, ਤਾਂ ਮੈਨੂੰ ਕੀ ਹੈ, ਮੇਰੇ ਤੇ ਤਾਂ ਖਰਚਾ ਹੀ ਪੈ ਗਿਆ ਉਸ ਚੀਜ਼ ਦਾ।
ਹੂੰ
ਕੋਈ ਸਰਕਾਰ ਦਾ ਕੋਈ ਕਰਿੰਦਾ ਕੋਈ ਕੁਝ ਨਹੀਂ ਆਇਆ ਇੱਥੇ ਜੀ। ਕੱਲੀਆਂ ਗੱਲਾਂ ਉਹਨਾਂ ਕੋਲੇ ਬੈਠ ਕੇ ਗੋਲ ਟੇਬਲਾਂ ਤੇ ਬੈਠ ਕੇ ਕਿਹੜੀ ਡਿਸਕਸ ਕਰਨੀ ਹੈ, ਉਹ ਕਰਨੀ ਸੌਖੀ ਨਹੀਂ।
ਹੂੰ
ਇੱਥੇ ਆਉਣ ਜ਼ੀਰੋ ਗਰਾਊਂਡ ਤੇ ਆ ਕੇ ਗੱਲਾਂ ਕਰਨ, ਅਸੀਂ ਫਿਰ ਤੁਹਾਨੂੰ ਉਹਨਾਂ ਨੂੰ ਪੁੱਛਾਂਗੇ ਕੀ ਹੱਲ ਹੈ।
ਹੂੰ
ਕਹਿਣਾ ਸੌਖਾ ਕੰਮ, ਮੈਂ ਵੀ ਇਸ ਗੱਲ ਨੂੰ ਮੰਨਦਾ ਕਿ ਕਹਿਣਾ ਤੇ ਕਰਨ 'ਚ ਬਹੁਤ ਫਰਕ ਹੈ। ਕਿ ਮਹਿਕਮਾ ਤੁਸੀਂ ਆ, ਮਹਿਕਮੇ ਨੂੰ ਪੁੱਛੋ, ਤੁਸੀਂ ਬੈਠੇ ਹੋ, ਬਾਕੀ ਸਾਡੇ ਪ੍ਰਧਾਨ ਬੈਠੇ ਆ, ਤੁਹਾਨੂੰ ਦੱਸਣਗੇ ਜੀ ਇਹ ਕਿ ਇਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਪਤਾ ਹੈ ਕਿ ਕੀ ਸਿਸਟਮ ਹੈ, ਕੀ ਸਿਸਟਮਾਂ ਦੇ ਵਿੱਚ ਰਹਿਣਾ ਪੈਂਦਾ।
ਹੂੰ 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 ਜੀ। ਹੂੰ
ਮੈਂ ਤਾਂ ਕਿਸਾਨ ਆ, ਮੈਂ ਤਾਂ ਇੰਨਾ ਬੋਲਣ ਜੋਗਰਾ ਕਿ ਮੈਂ ਬੋਲ ਸਕਦਾ ਕਿ ਮੇਰੀ ਆਵਾਜ਼ ਤੁਸੀਂ ਉਠਾਉਣੀ ਹੈ ਸਾਰਿਆਂ ਨੇ।
ਹੂੰ। ਬਿਲਕੁਲ ਜੀ ਜੀ ਜੀ। ਤੁਸੀਂ ਹੱਥ 'ਚ ਫੜੀ ਬੈਠੇ ਹੋ ਬਾਈ ਸੁੰਡੀ, ਜਿਵੇਂ ਤੁਸੀਂ ਦੱਸਦੇ ਸੀ ਵੀ ਮੈਂ ਪਹਿਲਾਂ ਵੀ ਤਜਰਬਾ ਕੁਝ ਸਾਲ ਪਹਿਲਾਂ ਕੀਤਾ ਜਿੱਥੇ ਅੱਗ ਜਿਹੜੀ ਆ ਨਹੀਂ ਲੱਗੀ, ਉੱਥੇ ਇਹ ਹਾਲ ਹੋ ਗਿਆ ਸੀ। ਕੀ ਸੀ?
ਇਹ ਬਾਈ ਜੀ ਨਾ, ਮੈਂ 8-10 ਸਾਲ ਪਹਿਲਾਂ ਅਸੀਂ ਝੋਨਾ ਲਾਇਆ ਤੇ ਕਨਾਲ ਕੁ ਜਗ੍ਹਾ ਸਾਡਾ ਪਛੇਤੀ ਹੋ ਗਈ।
ਹੂੰ
ਉਹਨੂੰ ਜਦੋਂ ਅਸੀਂ ਦੂਜੀ ਸਾਈਡ ਤੇ ਅੱਗ ਲਾ ਗਏ, ਐਦੋਂ 8-7 ਸਾਲ ਦੀ ਪਹਿਲਾਂ ਗੱਲ ਹੈ, ਤੇ ਅਸੀਂ ਉਹਨੂੰ ਜਦੋਂ ਗਿੱਲੀ ਜਗ੍ਹਾ ਉਹ ਮੱਚੀ ਨਾ ਪਰਾਲੀ, ਅਸੀਂ ਆਖਿਆ ਚੱਲ ਯਾਰ ਕਨਾਲ ਜਗ੍ਹਾ ਦਾ ਕੀ ਹੈ, ਵਿੱਚੇ ਹੀ ਵਾਹ ਦਿੰਦੇ ਆ, ਵੀ ਸਾਡੇ ਕੋਲ ਲੇਬਰ ਹੈ ਨਹੀਂ ਸੀ ਬਾਹਰ ਕੱਢਣ ਨੂੰ, ਕੁਚਰਾ ਨਾਲ ਇਕੱਲੇ ਸੀਗੇ ਅਸੀਂ ਬੀਜਣ ਵਾਲੇ।
ਹੂੰ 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 ਹੂੰ
ਜਦੋਂ ਅਸੀਂ ਉਹਨੂੰ ਵਿੱਚੇ ਵਾਹਤਾ ਤਾਂ ਬਾਈ ਜੀ ਉੱਥੇ ਸੁੰਡੀ ਬਣ ਗਈ ਸੀ ਤੇ ਕਣਕ ਇਦੋਂ ਪਹਿਲਾਂ ਵੀ ਉੱਥੇ ਜਗ੍ਹਾ ਤੇ ਮੱਚ ਜਾਂਦੀ ਸੀ ਜਿੱਥੇ ਪਰਾਲੀ ਰਹਿ ਜਾਂਦੀ। ਚਲੋ ਉਦੋਂ ਅਸੀਂ ਉਦੋਂ ਗੌਰ ਨਹੀਂ ਕਰਦੇ ਹੁੰਦੇ ਸੀ ਵੀ ਅੱਗ ਲੱਗ ਜਾਂਦੀ ਹੈ, ਚਲ ਮਾੜਾ ਮੋਟਾ ਥਾਂ ਤੇ ਵੀ ਕਣਕ ਨਹੀਂ ਹੁੰਦੀ, ਕੋਈ ਮਰ ਗਿਆ ਕਨਾਲ ਅੱਧੀ ਕਨਾਲ ਥਾਂ ਅਸੀਂ ਜਰ ਲੈਂਦੇ ਸੀ। ਹੁਣ ਬਾਈ ਜੀ ਇਹ ਕਿੱਲਿਆਂ ਦੇ ਕਿੱਲੇ ਹੀ ਸਾਡੇ, ਅਸੀਂ ਸਿੱਧੀ ਬਿਜਾਈ ਕਰੀਏ ਜਿੰਨੀ ਸਾਰੀ ਖਰਾਬ ਹੋਈ ਪਈ ਆ ਸੁੰਡੀ, ਹੁਣ ਪੱਟ ਕੇ ਰੱਖੀ ਬੈਠੇ ਹਾਂ ਅਸੀਂ ਕੋਲੇ ਆਪਦੇ। ਤੇ ਹੁਣ ਜਦੋਂ ਅਸੀਂ ਜਾਂਦੇ ਆ ਦਵਾਈਆਂ ਵਾਲੀਆਂ ਦੁਕਾਨਾਂ ਤੇ, ਉਹ ਕਹਿੰਦੇ ਬਾਈ ਉਹਨਾਂ ਨੇ ਤਾਂ ਯਾਰ ਵਿਚਾਰਿਆਂ ਨੇ ਆ, ਉਹ ਕਹਿੰਦੇ ਭਰਾਵਾ ਜ਼ਿੰਮੇਵਾਰੀ ਕੋਈ ਨਹੀਂ, ਕਲੋਰੋ ਲੈ ਜਾ ਤੇ ਕੋਰਾਜਨ ਲੈ ਜਾ, ਜਾਂ ਉਹ ਕਹਿੰਦੇ ਆ ਵੀ ਇੱਕ ਬੈਨ ਦਵਾਈਆਂ ਐਂਡੋਸਲਫਾਨ ਜੇ ਤੁਹਾਨੂੰ ਕਿਤੋਂ ਮਿਲਦੀ ਹੈ ਲਿਆਓ, ਤੇ ਐਂਡੋਸਲਫਾਨ ਵੀ ਵਿਕੀ ਜਾਂਦੀ ਹੈ ਜੀ, ਉਹ 2 ਨੰਬਰ ਦੀ ਆਉਂਦੀ ਹੈ, ਕੀ ਪਤਾ ਉਹਤੇ ਚੇਪੀ ਲੱਗੀ ਹੁੰਦੀ ਹੈ ਵਿੱਚ ਐਂਡੋ ਹੁੰਦੀ ਹੈ ਕਿ ਕੀ ਹੁੰਦਾ। ਤੇ ਅਸੀਂ ਲਿਆ ਕੇ ਜੀ 2 ਨੰਬਰ ਵਾਲੀ ਪਾ ਲੈਂਦੇ ਆ, ਉਹਦੇ ਨਾਲ ਵੀ ਨਹੀਂ ਮਰਦੀ। ਹੁਣ ਜਦੋਂ ਦੁਕਾਨਦਾਰ ਸਾਨੂੰ ਜਵਾਬ ਦੇ ਦਿੰਦਾ ਜਮਾਂ ਕੋਰਾ ਵੀ ਬਾਈ ਮੇਰੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਕੋਈ ਜਿਹੜੀ ਮਰਜ਼ੀ ਦਵਾਈ ਲੈ ਜਾਓ ਮੇਰੀ ਦੁਕਾਨ ਤੋਂ, ਕੋਈ ਗਾਰੰਟੀ ਨਹੀਂ।
ਗਾਰੰਟੀ ਕੋਈ ਨਹੀਂ,
ਉਹ ਕੋਈ ਦੁਕਾਨ ਵਾਲਾ ਗਾਰੰਟੀ ਨਹੀਂ ਕਰਦਾ ਬਾਈ, ਕੋਈ ਦੁਕਾਨ ਵਾਲਾ ਗਾਰੰਟੀ ਨਹੀਂ ਕਰਦਾ ਦਵਾਈ ਦੀ। ਅਗਲੇ ਬਿੱਲ ਦੇ ਪਿੱਛੇ ਲਿਖਿਆ ਉਹਨਾਂ ਦਾ ਸਾਰਾ ਕੁਝ, ਤੁਸੀਂ ਬਿੱਲ ਵੇਖ ਲਿਓ, ਅਸੀਂ ਤੁਹਾਨੂੰ ਦਿਖਾ ਦਿਆਂਗੇ। ਤੇ ਇਹ ਹੁਣ ਚੀਜ਼ ਸਰਕਾਰ ਨੇ ਸਾਡੇ ਤੇ ਧੱਕੇ ਨਾਲ ਥੋਪਤੀ ਬਾਈ। ਤੇ ਹੁਣ ਨਾ ਕੋਈ ਪਟਵਾਰੀ ਭੇਜਦੇ ਆ ਗਰਦੌਰੀ ਵਾਸਤੇ, ਗੌਰਮੈਂਟ ਕੋਈ ਇਹਦਾ ਹੱਲ ਨਹੀਂ ਕਰਦੀ। ਇਹਦਾ ਜ਼ਿਮੀਂਦਾਰਾਂ ਦਾ ਨੁਕਸਾਨ ਆ ਜੀ। ਹੁਣ ਜਿਹੜਿਆਂ ਨੇ ਠੇਕੇ ਤੇ ਜ਼ਮੀਨਾਂ ਲਈਆਂ ਉਹ ਕਿੱਥੋਂ ਪੈਸੇ ਭਰਨਗੇ, ਕਿਵੇਂ ਖਹਿੜਾ ਛਡਾਉਣਗੇ, ਗਾਂਹ ਪਰਿਵਾਰਾਂ ਦੇ ਖਰਚੇ ਆ, ਬਹੁਤ ਮੁਸ਼ਕਲ ਆ ਗਈ ਜੀ ਇਹ।
ਕੀ ਕਹੋਗੇ ਪ੍ਰਧਾਨ ਜੀ, ਜਿਵੇਂ 6 ਕਿੱਲੇ ਜਿਹੜੀ ਹੈਗੀ ਆ ਬਲਰਾਜ ਨੇ ਠੇਕੇ ਤੇ ਲਈ ਸੀ, ਜਿਵੇਂ ਇਹਦੇ ਦੱਸਣ ਮੁਤਾਬਕ ਕਹਿੰਦੇ 10 ਮਣ ਵੀ ਹੋਈ ਮੇਰੇ ਪੱਲੇ ਕੀ ਪਿਆ, ਸਾਰੇ ਦੀ ਸਾਰਾ ਠੇਕਾ ਵੀ ਮੇਰੇ ਪੱਲੇ ਪੈ ਗਿਆ।
ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਵੀ ਜਿੱਦੇ ਤਾਂ ਅਸੀਂ ਅੱਗ ਲਾਉਂਦੇ ਸੀ ਪਰਾਲੀ ਨੂੰ, ਉਦੋਂ ਪਤਾ ਕੀ ਕਿਹਾ ਭਗਵੰਤ ਮਾਨ ਨੇ? ਇਹ ਗੱਲ ਕਹੀ ਹੈ, ਨਈਆਂ ਵਾਲੇ ਦੇ ਵਿੱਚ ਅੱਗ ਲੱਗੀ ਸੀ, ਉਹ ਉਹਨਾਂ ਤੇ ਪਰਚਾ ਕੀਤਾ। ਭਗਵੰਤ ਮਾਨ ਨੇ ਇਹ ਗੱਲ ਕਹੀ ਕਿ ਪਰਚਾ ਹੋਣ ਲੱਗਿਆ। ਆਪਦੇ ਮੂੰਹੋਂ ਇਹ ਗੱਲ ਮੁੱਖ ਮੰਤਰੀ ਨੇ ਕਹਿਣੀ, ਉਹਨੂੰ ਹੱਥੋਂ ਹੀ ਨਹੀਂ ਲੱਗਦੀ, ਉਹਨੂੰ ਸ਼ਰਮ ਚਾਹੀਦੀ ਹੈ ਇਹ ਗੱਲ ਕਹਿਣ ਨੂੰ। ਉਹਨੇ ਇਹ ਗੱਲ ਕਹੀ ਵੀ ਪਰਚਾ ਹੋਣ ਲੱਗਿਆ, ਉਦੋਂ ਤਾਂ ਪਰਚਾ ਹੋਣ ਲੱਗਿਆ ਸੀ, ਜਿੰਨਾ ਅਮਲਾ ਫੈਲਾ ਸੀ ਸਰਕਾਰ ਦਾ ਸਾਰਾ ਲਾਤਾ ਵੀ ਜਾਓ ਕਿਸਾਨਾਂ ਤੇ ਪਰਚੇ ਕਰੋ, ਧੜੋ ਧੜ ਪਰਚੇ ਕਰੋ, ਕਿਸਾਨਾਂ ਨੂੰ ਅੱਗ ਨਾ ਲਾਉਣ ਦਿਓ। ਪਰ ਅੱਜ ਇਹਨੇ ਅੱਗ ਲਾਈ ਨਹੀਂ। ਰੋਡ ਦੇ ਉੱਤੇ ਆ, ਨੇੜੇ ਬਾਬਾ ਫਰੀਦ ਕਾਲਜ ਆ, ਚਲੋ ਇਹਨੇ ਸੋਚਿਆ ਕਿਸਾਨ ਨੇ ਵੀ ਆਪਾਂ ਅੱਗ ਨਾ ਲਾਈਏ, ਇਹਨੇ ਅੱਗ ਨਹੀਂ ਲਾਈ। 6 ਕਿੱਲੇ ਦੇ ਕੋਲੇ ਠੇਕੇ ਤੇ ਹੈ। ਹੁਣ ਇਹ ਕਰੂ ਤਾਂ ਕੀ ਕਰੂ? ਖੁਦਕੁਸ਼ੀ ਕਰੂ? ਜਦੋਂ ਉਹਨੂੰ 5-4 ਕਿੱਲੇ 4 ਲੱਖ ਦਾ ਘਾਟਾ ਪੈ ਗਿਆ, ਹੋਰ ਕੀ ਕਰੂਗਾ? ਸਰਕਾਰ ਖੁਦਕੁਸ਼ੀਆਂ ਕਰਾਉਂਦੀ ਆਪ ਕਿਸਾਨਾਂ ਤੋਂ। ਹੁਣ ਇਹ ਕਰੂ ਕੀ? ਅੱਕਿਆ ਮਰੂਗਾ, ਫਿਰ ਇਹਦਾ ਪਰਿਵਾਰ ਹੈ, ਇਹਨੇ ਸਾਰਾ ਪਰਿਵਾਰ ਵੀ ਪਾਲਣਾ, ਕਰੂ ਕੀ ਇਹ ਮਰਦਾ ਹੁਣ? ਪਰ ਸਰਕਾਰਾਂ ਨੂੰ ਚਾਹੀਦਾ, ਉੱਥੇ ਦਾ ਪਰਚੇ ਕਰਦਾ ਸੀ ਭਗਵੰਤ ਮਾਨ ਨੇ, ਸਾਰਾ ਅਮਲਾ ਫੈਲਾਉਂਦਾ ਸੀ, ਅੱਜ ਕਿਉਂ ਨਹੀਂ ਭੇਜਦਾ ਇੱਥੇ? ਚਾਹੀਦਾ ਇੱਥੇ ਆਪਦਾ ਅਮਲਾ ਫੈਲਾ ਭੇਜੇ ਵੀ ਆਹ ਕਿਸਾਨਾਂ ਦਾ ਹਾਲ ਹੋਈ ਜਾਂਦਾ, ਕਿਸਾਨ ਮਰਦੇ ਆ। ਕਿਸਾਨਾਂ ਨੂੰ ਮਾਰਨ ਦੀ ਖਾਤਰ ਇਹ ਮੋਦੀ ਨਾਲ ਰਲ ਕੇ ਸਾਰਾ ਕੰਮ ਹੋ ਰਿਹਾ, ਕਿਉਂਕਿ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਇਹ ਕਿਸੇ ਹਿਸਾਬ ਨਾਲ ਹਥਿਆਉਣੀਆਂ, ਜੋ ਕਿ ਆ ਰੋਡ ਦੇ ਉੱਤੇ ਆ। ਹੁਣ ਇਹ ਜ਼ਮੀਨ ਦਾ ਇਹਨਾਂ ਨੂੰ ਐ ਵੀ ਕਿਸੇ ਹਿਸਾਬ ਨਾਲ ਕਿਸਾਨ ਜਦੋਂ ਆਪਾਂ ਇਹਦੇ ਕੋਈ ਫਸਲ ਹੋਈ ਨਾ, ਅੱਕਿਆ ਜ਼ਮੀਨ ਵੇਚੂਗਾ। ਜਦੋਂ ਇਹਨੂੰ 4 ਲੱਖ ਦਾ ਘਾਟਾ ਪੈ ਗਿਆ ਇੱਧਰੋਂ, ਅੱਕਿਆ ਇਹ ਆਪਦੀ ਜ਼ਮੀਨ ਵੇਚੂ ਨਾ, ਜਿਹੜੇ ਨੂੰ ਹੁਣ ਠੇਕੇ ਤੇ ਲਈ ਆਉਣ ਤਾਂ ਪੈਸੇ ਦੇਣੇ ਆ।
ਉਹਨੇ ਤਾਂ ਪੈਸੇ ਲੈਣੇ ਆ। ਉਹ 4 ਲੱਖ ਰੁਪਏ ਦਾ ਘਾਟਾ ਇਹ ਕੀ ਕਰੂਗਾ? ਹੁਣ ਕੋਈ ਆਪਣੀਆਂ 2-4 ਕਨਾਲਾਂ ਵੇਚੂ ਫੇਰ ਹੀ ਦੇਊ, ਤੇ ਨਹੀਂ ਇਹ ਦੇਊ ਕਿੱਥੋਂ? ਜੇ ਇਹਦੇ ਕੋਲ ਇੰਨੀ ਪੈਲੀ ਹੁੰਦੀ ਤੇ ਠੇਕੇ ਤੇ ਕਿਉਂ ਲੈਂਦਾ? ਇਹਨੂੰ ਕੀ ਲੋੜ ਸੀ ਠੇਕੇ ਤੇ ਲੈਣ ਦੀ?
ਇੱਕ ਚੀਜ਼ ਹੋਰ ਆ, ਤੁਸੀਂ ਕਹਿਣੋ ਕਿ ਕਿਸਾਨਾਂ ਦੀਆਂ ਜ਼ਮੀਨਾਂ ਲੈਣੀਆਂ, ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਰਹੇ ਕਿ ਮੈਂ ਖੁਦ ਕਿਸਾਨ ਦਾ ਪੁੱਤ ਹਾਂ, ਕਿਸਾਨਾਂ ਦੀਆਂ ਮੁਸ਼ਕਲਾਂ ਕੀ ਨੇ, ਪ੍ਰੋਬਲਮਸ ਕੀ ਨੇ, ਮੈਨੂੰ ਪਤਾ ਆ।
ਜੇ ਉਹ ਕਿਸਾਨ ਦਾ ਪੁੱਤ ਹੈ, ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਚਾਹਣਾ ਵੀ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸਾਨ ਦਾ ਪੁੱਤ ਹੈ। ਜੇ ਉਹ ਕਿਸਾਨ ਦਾ ਪੁੱਤ ਹੁੰਦਾ ਤੇ ਉਦੋਂ ਉਹ ਬੋਲ ਕੇ ਨਹੀਂ ਗੱਲ ਕਹਿੰਦਾ ਸੀ ਮੈਂ ਕਿਸਾਨਾਂ ਤੇ ਵੀ ਪਰਚਾ ਹੋਣ ਲੱਗਿਆ ਹੈ। ਕਿਸਾਨ ਦਾ ਪੁੱਤ ਇਹ ਗੱਲ ਨਹੀਂ ਕਹਿੰਦਾ। ਅੱਜ ਉਹਨੇ ਉਹਦੇ ਦਾ ਕਿਹਾ ਪਰਚਾ ਹੋਣ ਲੱਗਿਆ, ਅੱਜ ਆ ਕੇ ਕਿਉਂ ਨਹੀਂ ਵੇਖਿਆ ਫਿਰ? ਜੇ ਕਿਸਾਨ ਦਾ ਪੁੱਤ ਹੈ, ਉਹਦੇ ਸਾਰਾ ਅਮਲਾ ਫੈਲਾ ਲਾਤਾ ਵੀ ਇੱਥੇ ਚਲੋ ਲੋਕਾਂ ਦੇ ਵਾਹਣਾਂ 'ਚ ਜੇ ਕੋਈ ਅੱਗ ਲਾਉਂਦਾ ਉਹਦੇ ਪਰਚਾ ਕਰੋ, ਪਰਚਾ ਕਰੋ, ਧੜੇ ਧੜ ਪਰਚੇ ਕਿਤੇ। ਅੱਜ ਵੀ ਦੱਸੇ ਨਾ, ਅੱਜ ਸਾਡੇ ਵਾਹਣਾਂ 'ਚ ਆਵੇ, ਆ ਕੇ ਆਹ ਹਾਲ ਵੇਖੇ, ਸਾਰਾ ਅਮਲਾ ਫੈਲਾ ਉਹਦਾ ਹੈ, ਉਹਨੂੰ ਕਿਸੇ ਨੂੰ ਭੇਜੇ ਵੀ ਆਹ ਵੇਖੋ ਕਿਸਾਨਾਂ ਦਾ ਕੀ ਹਾਲ ਹੋ ਰਿਹਾ ਹੈ। ਜੇ ਆਹ ਜ਼ਮੀਨਾਂ ਨਾ ਜਿਹੜੀਆਂ ਹਥਿਆਉਣ ਦੀ ਖਾਤਰ ਹੀ ਇਹ ਗੱਲ ਹੋ ਰਹੀ ਹੈ, ਇਹ ਜਿਹੜਾ ਕਿ ਕੇਜਰੀਵਾਲ ਦੇ ਹਿਸਾਬ ਨਾਲ ਚੱਲ ਰਿਹਾ ਹੈ, ਉਹ ਕੇਜਰੀਵਾਲ ਆ ਜਿਹੜਾ ਉਹ ਸੈਂਟਰ ਦੇ ਹਿਸਾਬ ਨਾਲ ਚੱਲ ਰਿਹਾ ਹੈ। ਸੈਂਟਰ ਨਾਲ ਮਿਲੀ ਭੁਗਤ ਹੈ ਇਹਨਾਂ ਦੀ, ਕਿਸਾਨਾਂ ਦੀਆਂ ਜ਼ਮੀਨਾਂ ਹਥਿਆਉਣਗੀਆਂ ਇਹਨਾਂ ਨੇ, ਹੋਰ ਇਹਨਾਂ ਦਾ ਕੋਈ ਉਹ ਨਹੀਂ। ਪਰ ਕਿਸਾਨ ਨੂੰ ਅੱਕੇ ਨੂੰ ਆਹ ਕੀ ਕਰਨਾ ਪਊ? ਹੁਣ ਖੁਦਕੁਸ਼ੀ ਕਰੂਗਾ ਜਦੋਂ ਇਹਨੂੰ 5 ਲੱਖ ਦਾ ਘਾਟਾ ਪੈ ਗਿਆ, ਕੀ ਕਰੂਗਾ? ਖੁਦਕੁਸ਼ੀ ਕਰੂ ਨਾ। ਜੇ ਹੁਣ 4-5 ਲੱਖ ਰੁਪਇਆ ਕਿੱਥੋਂ ਭਰੂ ਫਿਰ ਲਿਆ ਕੇ? ਆਪਦੀਆਂ ਦੋ ਕਨਾਲਾਂ ਵੇਚੂਗਾ। ਬਸ ਉਹੀ ਕੰਮ ਇਹਨਾਂ ਨੇ ਕਰਨਾ ਵੀ ਕਿਸਾਨ ਜ਼ਮੀਨਾਂ ਵੇਚੇ, ਜ਼ਮੀਨਾਂ ਲਈਏ। ਪਰ ਅਸੀਂ ਇਹ ਗੱਲ ਕਹਿੰਦੇ ਆ, ਭਗਵੰਤ ਮਾਨ ਇਹ ਗੱਲ ਕਹਿੰਦਾ ਸੀ, ਉਹਨੇ ਇਹ ਗੱਲ ਕਹੀ ਆ ਮੂੰਹੋਂ, ਕਹਿੰਦਾ ਇਹ ਵਜ੍ਹਾ ਨਹੀਂ ਵੇਖਦੇ, ਜਗ੍ਹਾ ਵੇਖਦੇ ਆ ਵੀ ਕਿੱਥੇ ਧਰਨਾ ਲਾਉਣ ਦੀ ਜਗ੍ਹਾ ਉੱਥੇ ਲਾ ਲਓ। ਹੁਣ ਅਸੀਂ ਆਹ ਵਜ੍ਹਾ ਹੈ ਉਹਨੂੰ ਦੱਸਦੇ ਵੀ ਆਹ ਵਜ੍ਹਾ ਹੈ, ਵੇਖ ਲੈ ਜਗ੍ਹਾ ਨਹੀਂ ਵਜ੍ਹਾ ਹੈ। ਜੇ ਹੁਣ ਧਰਨਾ ਲਾਉਣਾ ਤੇ ਵਜ੍ਹਾ ਨਾਲ ਹੀ ਲਾਵਾਂਗੇ, ਇਹ ਜਗ੍ਹਾ ਨਹੀਂ ਵੇਖਦੇ ਅਸੀਂ, ਵਜ੍ਹਾ ਵੇਖਦੇ ਆ। ਇਹ ਉਹਨੂੰ ਸੋਚ ਲੈਣਾ ਚਾਹੀਦਾ ਕਿਸਾਨ ਦਾ ਪੁੱਤ ਹੈ ਤਾਂ ਵੀ ਆਹ ਵਜ੍ਹਾ ਹੈ, ਹੁਣ ਆ ਕੇ ਵੇਖੇ ਤੇ ਆਪਦਾ ਕੋਈ ਅਮਲਾ ਫੈਲਾ ਲਾਵੇ ਵੀ ਆਹ ਕੀ ਹੋ ਰਿਹਾ ਕਿਸਾਨਾਂ ਨਾਲ, ਕਿਸਾਨ ਮਰ ਰਹੇ ਆ, ਪੈਲੀਆਂ ਉਹਦੇ ਖਤਮ ਹੋ ਰਿਹਾ, ਕਣਕ ਚੋਂ ਚਾਰ ਛਿੱਲੜੇ ਨੂੰ ਬਚਣੇ ਸੀ, ਝੋਨੇ ਚੋਂ ਤਾਂ ਬਚਿਆ ਕੁਛ ਨਹੀਂ, ਝੋਨੇ ਨਾਲ ਤਾਂ ਇਹਦਾ ਪੱਲਾ ਪੂਰਾ ਵੀ ਨਹੀਂ ਹੋਇਆ, ਇਹਦੇ ਚੋਂ ਕੋਈ ਚਾਰ ਛਿੱਲੜ ਬਚਣੇ ਸੀ, ਇਹ ਵੀ ਇਹਦੀ ਮਾਰੀ ਗਈ, ਇਹ ਕਣਕ ਨਹੀਂ ਮਾਰੀ ਗਈ। ਦੱਸੋ ਹੁਣ ਫਿਰ ਕਰੂ ਕੀ? ਅੱਕਿਆ ਖੁਦਕੁਸ਼ੀ ਕਰੂ।
ਪਰਿਵਾਰ ਵੀ ਤੋਰਨਾ ਹੁੰਦਾ, ਹੋਰ 100 ਖਰਚੇ ਆ।
ਪਰਿਵਾਰ ਬਾਹਲੇ ਖਰਚੇ ਆ ਜੀ, ਕਿਸਾਨਾਂ ਦੇ ਖਰਚੇ ਬਹੁਤ ਆ, ਪਰ ਪਰਿਵਾਰ ਵੀ ਤੋਰਨਾ, ਬੱਚੇ ਵੀ ਪੜਾਉਣੇ ਆ, ਬਹੁਤ ਕੁਝ ਕਰਨਾ, ਪਰ ਇਹਦੇ ਨਾਲ ਕਰੂ ਕੀ ਹੁਣ ਫਿਰ? ਅੱਕਿਆ
ਬਾਈ ਇੱਕ ਬਲਰਾਜ, ਖੇਤੀਬਾੜੀ ਤੋਂ ਹੀ ਘਰ ਚੱਲਦਾ ਜਾਂ ਕੋਈ ਹੋਰ ਵੀ ਨੌਕਰੀ ਪੇਸ਼ਾ ਜਾਂ ਕੁਛ ਹੈ?
ਨਹੀਂ, ਖੇਤੀਬਾੜੀ ਤਾਂ ਠੀਕ ਹੈ ਜੀ, ਮੈਂ ਸਹਾਇਕ ਧੰਦਾ ਵੀ ਕਰਦੇ ਹਾਂ, ਜੋ ਵੀ ਕੁਝ ਵੀ ਹੈ ਜੋ ਆਪਦਾ ਕੋਈ, ਪਰ ਮੁੱਖ ਤੌਰ ਤੇ ਖੇਤੀ ਹੈ ਜੀ।
ਪਰ ਉਹ ਮੁੱਖ ਤੌਰ ਤੇ ਖੇਤੀ।
ਖੇਤੀ ਹੀ ਸਾਨੂੰ ਬਚਾਉਂਦੀ ਹੈ। ਖੇਤੀ ਕੋਈ ਐਡੀ ਮਾੜਾ ਧੰਦਾ ਨਹੀਂ ਹੈ ਜਿਸ ਨੂੰ ਹੁਣ ਸਰਕਾਰਾਂ ਨੇ ਮਾੜਾ ਧੰਦਾ ਬਣਾ ਦਿੱਤਾ ਹੈ। ਖੇਤੀ ਕਿਤੇ ਨਹੀਂ ਮਾੜਾ ਧੰਦਾ ਸੀ, ਖੇਤੀ ਨਾ ਹੀ ਮਾੜਾ ਧੰਦਾ ਹੋਊਗੀ। ਖੇਤੀ ਬਹੁਤ ਵਧੀਆ, ਮਤਲਬ ਉੱਤਮ ਖੇਤੀ ਕਿਹਾ ਸੀ ਕਿਸਾਨਾਂ ਨੂੰ, ਨਾਅਰਾ ਵੀ ਦਿੱਤਾ ਸੀ ਕਿਵੇਂ ਜੈ ਜਵਾਨ ਜੈ ਕਿਸਾਨ, ਹਾਂ ਮੱਧਮ ਵਪਾਰ, ਇਹ ਬਾਰੇ ਕਿਹਾ ਸੀ ਗੱਲ।
ਹੂੰ ਹੂੰ ਮੱਧਮ ਚ। ਹੂੰ
ਪਰ ਅੱਜ ਤੁਸੀਂ ਦੇਖੋ, ਨਾ ਤਾਂ ਸਾਨੂੰ ਚੰਗੇ ਬੀਜ ਮਿਲ ਰਹੇ ਆ, ਨਾ ਚੰਗੀਆਂ ਸਾਨੂੰ ਕੋਈ ਸਪਰੇਆਂ ਮਿਲ ਰਹੀਆਂ, ਨਾ ਕੋਈ ਸਰਕਾਰੀ ਬੰਦਾ ਆ ਕੇ ਸਾਡੀ ਪੁੱਛ ਗਿੱਛ ਕਰਦਾ।
ਹੂੰ
ਇਹ ਕਾਗਜ਼ਾਂ ਦੇ ਵਿੱਚ ਪੁੱਛ ਗਿੱਛ ਹੈ।
ਸਰਕਾਰ ਉਹ ਕੋਈ ਨਹੀਂ, ਗਰਾਊਂਡ ਤੇ ਕੋਈ ਨਹੀਂ।
ਤੁਸੀਂ ਐਂ ਕਰੋ, ਸਾਡੇ ਪਿੰਡ ਬੰਦਾ ਕੱਲ੍ਹ ਨੂੰ ਡਿਊਟੀ ਆਊਗਾ, ਤੁਸੀਂ ਉਹਨੂੰ ਮੇਰਾ ਨਾਂ ਲੈ ਕੇ ਪੁੱਛ ਲਓ ਕਿ ਬਲਰਾਜ ਸਿੰਘ ਦੇ ਖੇਤ ਦੇ ਵਿੱਚ ਆ ਕੇ ਉਹ ਬੰਦੇ ਨੇ ਕੀ ਮੈਨੂੰ ਸਹਿਯੋਗ ਦਿੱਤਾ, ਕੀ ਤੂੰ ਸਪਰੇਆਂ ਰਿਕਮੈਂਡ ਕਰਵਾਈਆਂ ਜਾਂ ਤੂੰ ਕਰ।
ਹੂੰ
ਪਰ ਅਸੀਂ ਆਪਦੇ ਬੇਸ ਤੇ ਇਹਦੇ ਵਿੱਚ ਮੈਂ 3 ਸਪਰੇਆਂ ਇਦੋਂ ਪਹਿਲਾਂ ਕਰ ਚੁੱਕਿਆ।
ਅੱਛਾ, ਇੱਕ ਚੀਜ਼ ਦੱਸ ਦਿਓ, 67,000 ਰੁਪਏ ਨੂੰ ਤੁਸੀਂ ਠੇਕੇ ਤੇ ਲੈ ਲਿਆ, ਇੱਕ ਕਿੱਲੇ ਦੇ ਉੱਪਰ ਹੁਣ ਤੱਕ ਖਰਚਾ ਕਿੰਨਾ ਹੋ ਗਿਆ? ਚਾਹੇ ਤਾਂ ਉਹ ਜਿਵੇਂ ਤੁਸੀਂ ਕਿਹਾ ਵੀ ਹੈਰੋ ਮਾਰ ਕੇ ਦੁਬਾਰੇ ਬੀਜੀ ਆ, ਚਾਹੇ ਸਪਰੇਅ ਦੀ, ਇੱਕ ਕਿੱਲੇ ਤੇ ਖਰਚਾ ਕਿੰਨਾ ਹੋ ਗਿਆ?
ਤੁਸੀਂ ਮੇਰੀ ਗੱਲ ਸੁਣੋ ਜੀ, ਓਵਰਆਲ ਇਹਨੂੰ ਕਦੋਂ ਮੈਂ ਬੀਜਣ ਲੱਗਿਆ ਉਦੋਂ ਤੋਂ ਹੁਣ ਤੱਕ ਲੈ ਕੇ ਮੈਂ ਘੱਟ ਤੋਂ ਘੱਟ ਮੈਂ ਇਹ 'ਤੇ 4500 ਤੋਂ ਲੈ ਕੇ 5000 ਰੁਪਏ ਤੱਕ ਖਰਚਾ ਵਿੱਚੇ ਸਪਰੇਅ ਮੇਰੇ ਕੋਲੇ ਪ੍ਰਤੀ ਏਕੜ ਲਿਖੀ ਪਈ ਹੈ, ਜੋ ਮੈਂ ਇਹ 'ਤੇ ਖਰਚਾ ਕਰ ਚੁੱਕਿਆ।
ਹੂੰ ਪ੍ਰਤੀ ਏਕੜ। ਮਤਲਬ ਚੱਲ 30-40 ਹਜ਼ਾਰ ਤਾਂ 6 ਕਿੱਲਿਆਂ ਤੇ ਕਰਤਾ।
ਕਰਤਾ ਇਦੋਂ ਪਹਿਲਾਂ ਜੀ, ਤੇ ਇਦੋਂ ਬਾਅਦ ਹਜੇ ਮੈਨੂੰ ਕੋਈ ਇਹਦੇ ਚੋਂ ਆਸ ਨਹੀਂ ਦਿਸ ਰਹੀ।
ਹਾਂ।
ਤੁਸੀਂ ਆਹ ਦੇਖ ਲਓ ਕਿ ਤੁਹਾਨੂੰ ਦਿਸ ਹੀ ਰਿਹਾ, ਆਪਾਂ ਦੀ ਮਾਧਿਅਮ ਦਿਖਾ ਦਿਓ, ਚੈਨਲ ਦੇ ਮਾਧਿਅਮ, ਕੁਛ ਵੀ ਨਹੀਂ ਆ।
ਹੂੰ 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 ਕਿ ਹਾਂ ਬਿਲਕੁਲ, ਕਿਤੇ ਵੀ ਨਹੀਂ। ਹਾਂ। ਹੂੰ ਹੂੰ
ਮੇਰੀ ਕਣਕ ਕੀ ਹੋਊਗੀ ਫਿਰ?
ਹੂੰ
ਖਰਚਾ ਜੇ ਮੈਂ ਖਰਚਾ ਚੱਕ ਕੇ ਆੜ੍ਹਤੀਆਂ ਤੋਂ ਕਰ ਰਿਹਾ, ਇਹ ਸਰਕਾਰ ਵੀ ਦੇ ਸਕਦੀ ਹੈ ਸਾਨੂੰ। ਸਰਕਾਰ ਆ ਕੇ ਇੱਥੇ ਕਹੇਗੀ ਤੁਹਾਡੀ ਅਸੀਂ ਬਾਂਹ ਫੜਦੇ ਹਾਂ, ਤੁਹਾਨੂੰ ਸਪਰੇਆਂ ਬਾਰੇ ਮਤਲਬ ਜਾਣਕਾਰੀ ਦਿੰਦੇ ਹਾਂ, ਸਪਰੇਆਂ ਦੇਣ।
ਹੂੰ ਹੂੰ ਜਾਣਕਾਰੀ ਦਿੰਦੇ ਹਾਂ। ਹੂੰ
ਉੱਥੇ ਬੈਠ ਕੇ ਕਾਗਜ਼ਾਂ ਦੇ ਵਿੱਚ ਲਿਖਣ ਨਾਲ ਤਾਂ ਕੋਈ ਮਤਲਬ ਸੁਧਾਰ ਨਹੀਂ ਆਉਣਾ।
ਹੂੰ ਹੂੰ
ਤੁਸੀਂ ਜਾ ਕੇ ਪੁੱਛੋ ਮਹਿਕਮੇ ਨੂੰ ਕਿ ਕੀ ਬਲਰਾਜ ਸਿੰਘ ਕੋਲੇ ਆਏ ਜਾਂ ਬਲਰਾਜ ਸਿੰਘ ਨੂੰ ਪੁੱਛਿਆ, ਇਸ ਚੀਜ਼ ਬਾਰੇ ਤੁਸੀਂ ਪੁੱਛ ਸਕਦੇ ਹੋ।
ਹੂੰ ਹੂੰ ਹੂੰ
ਫਿਰ ਕਿਵੇਂ ਸਾਡੇ ਪ੍ਰਧਾਨ ਜੀ ਕਹਿ ਰਹੇ ਸੀ ਕਿ ਕਹਿ ਦਿੰਦੇ ਝੰਡਾ ਚੱਕੋ, ਝੰਡਾ ਅਸੀਂ ਊਂ ਨਹੀਂ ਚੱਕ ਰਹੇ, ਆਪਦੇ ਹੱਕਾਂ ਲਈ ਝੰਡਾ ਚੱਕਿਆ ਤੇ ਚੱਕਦੇ ਰਹਾਂਗੇ ਵੀ।
ਹੂੰ ਹੂੰ ਹੂੰ
ਪਰ ਪ੍ਰਸ਼ਾਸਨ ਇਸ ਚੀਜ਼ ਦਾ ਜਵਾਬ ਦੇਵੇ, ਮੈਂ ਤਾਂ ਇਹ ਪੁੱਛਦਾ, ਮਹਿਕਮਾ ਜਵਾਬ ਦੇਵੇ ਇਸ ਚੀਜ਼ ਦਾ।
ਹੁਣ ਮੰਗ ਤੁਹਾਡੀ ਮੰਗ ਸਰਕਾਰ ਤੋਂ ਜਾਂ ਪ੍ਰਸ਼ਾਸਨ ਜਾਂ ਮਹਿਕਮੇ ਤੋਂ ਮੰਗ ਤੁਹਾਡੀ ਕੀ, ਤੁਸੀਂ ਕੀ ਮੰਗਦੇ ਹੋ?
ਮੰਗ ਤਾਂ ਇਹ ਹੈ ਜੀ, ਹੁਣ ਜੇ ਮੈਂ ਕਹਾਂਗੀ ਮੈਨੂੰ ਪੈਸੇ ਦੇ ਦਿਓ, ਪੈਸੇ ਲੈਣਾ ਵੀ ਮਾੜੀ ਗੱਲ ਹੈ ਸਰਕਾਰ ਤੋਂ, ਕਿਉਂਕਿ ਉਹਦਾ ਖਰਚਾ ਆਪਾਂ ਨੂੰ ਪੈਣਾ।
ਹੂੰ ਹੂੰ ਹੂੰ
ਪਰ ਮੈਂ ਤਾਂ ਕਹਿਣਾ ਕਿ ਇੱਥੇ ਮੁਲਾਜ਼ਮ ਆਉਣ, ਮੇਰਾ ਦੁੱਖ ਸੁੱਖ ਪੁੱਛਣ, ਜੋ ਮੈਨੂੰ ਸਹਿਯੋਗ ਦਿੰਦੇ, ਜਾਂ ਸਾਡੇ ਪ੍ਰਧਾਨ ਜੀ ਬੈਠੇ ਇਹਨਾਂ ਦੇ ਨਾਲ ਰਿਕਮੈਂਡ ਕੋਈ ਗੱਲਾਂ ਕਰਦੇ ਤਾਂ ਅਸੀਂ ਸਹਿਯੋਗ ਦਿੰਦੇ ਉਹਨਾਂ ਨੂੰ।
ਹੂੰ
ਪਰ ਹੁਣ ਅਸੀਂ ਅਖੀਰ ਤਾਂ ਫਿਰ ਝੰਡਾ ਹੀ ਹੈ ਜੀ ਸਾਡੇ ਪੱਲੇ, ਕਿਵੇਂ ਸਰਕਾਰਾਂ ਚੱਲਣਗੀਆਂ ਉਵੇਂ ਅਸੀਂ ਚੱਲਾਂਗੇ।
ਹੂੰ ਹੂੰ
ਖਰਚਾ ਅਸੀਂ ਗੌਰਮੈਂਟ ਤੋਂ ਪਹਿਲੀ ਗੱਲ ਤਾਂ ਕਿਉਂ ਮੰਗੀਏ ਅਸੀਂ, ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿਉਂ ਮੰਗੀਏ ਕਿ ਜੇ ਸਾਡੇ ਇਹ ਹੋ ਜਾਂਦੀ,
ਹੂੰ ਹਾਂ ਹੂੰ ਹੂੰ
ਸਮਝੇ ਨਾ ਗੱਲ, ਜੇ ਕਣਕ ਵਧੀਆ ਹੁੰਦੀ ਮੇਰੀ, ਇਹਦਾ ਨੁਕਸਾਨ ਨਾ ਹੁੰਦਾ।
ਹੂੰ
ਜੇ ਅਸੀਂ ਇੱਕ ਪਾਸੇ ਤਾਂ ਸਰਕਾਰਾਂ ਦੇ ਮਗਰ ਲੱਗ ਰਹੇ ਹਾਂ ਤੇ ਸਰਕਾਰਾਂ ਸਾਨੂੰ ਸਹਿਯੋਗ ਨਹੀਂ ਦੇ ਰਹੀਆਂ, ਇਹ ਤਾਂ ਗੱਲ ਸਮਝਦੇ ਹੋ।
ਉਹ ਤੁਸੀਂ ਸਰਕਾਰ ਦੇ ਹਿਸਾਬ ਨਾਲ ਹੀ ਚੱਲੇ ਤੁਸੀਂ ਤਾਂ ਸਾਰਾ, ਤੁਸੀਂ ਤਾਂ ਗੱਠਾਂ ਹੀ ਬਣਾਈਆਂ।
ਅਸੀਂ ਸਭ ਕੁਝ ਕੀਤਾ ਸੀ, ਗੱਠਾਂ ਬਣਾਈਆਂ। ਮੈਂ ਫੇਰ ਉਹੀ ਗੱਲ ਆ ਗਈ ਕਿ ਸਹਿਯੋਗ ਤਾਂ ਅਸੀਂ ਤਾਂ ਦੇ ਰਹੇ ਹਾਂ, ਅਸੀਂ ਸਾਰਾ ਕੁਝ ਕੰਪਰੋਮਾਈਜ਼ ਕਰਾਂਗੇ, ਪਰ ਸਰਕਾਰ ਸਾਡੇ ਨਾਲ ਕੰਪਰੋਮਾਈਜ਼ ਕਿਸੇ ਤੱਤ ਤੇ ਨਹੀਂ ਕਰਦੀ।
ਹਾਂ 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 ਜੀ।
ਧੰਨਵਾਦ ਬਾਈ। ਸੋ ਕਿਸਾਨ ਭਰਾ ਮੇਰੇ ਨਾਲ ਸੀ, ਨੇੜਲੇ ਗੁਆਂਢੀ ਸੀ, ਪ੍ਰਧਾਨ ਸਾਹਿਬ ਮੇਰੇ ਨਾਲ ਸੀ। ਉਹਨਾਂ ਦਾ ਜਿਹੜੇ ਹੈਗਾ ਉਹ ਇਹੀ ਕਹਿਣਾ, ਇੱਕੋ ਸ਼ਿਕਾਇਤ ਆ ਪ੍ਰਸ਼ਾਸਨ ਤੱਕ ਵੀ ਹੈ। ਕਹਿੰਦੇ ਨੇ ਕਿ ਜਦੋਂ ਕਿਸਾਨਾਂ ਦੇ ਉੱਪਰ ਪਰਚੇ ਕਰਨ ਦਾ ਜਾਂ ਜਦੋਂ ਅੱਗ ਲਾਉਣ ਦੀ ਗੱਲ ਜਿਹੜੀ ਉਹ ਆਉਂਦੀ ਆ ਤਾਂ ਸੈਟਲਾਈਟ ਕਿੱਥੋਂ ਚੱਲ ਪੈਂਦਾ, ਤਾਂ ਕਿੱਥੋਂ ਜਾਣਕਾਰੀ ਪਹੁੰਚ ਜਾਂਦੀ ਹੈ ਕਿ ਇਹ ਕਿਸਾਨ ਜਿਹੜਾ ਆ ਇਹ ਅੱਗ ਲਗਾਊਗਾ। ਪਰ ਕਹਿੰਦੇ ਨੇ ਕਿ ਜਦੋਂ ਸਾਡੀ ਫਸਲ ਨੂੰ, ਖਾਸ ਕਰ ਜਿਹੜੇ ਹੁਣ ਕਣਕ ਨੂੰ ਜਿਹੜੀ ਬਿਮਾਰੀ ਪਈ ਆ, ਕਹਿੰਦੇ ਹਾਲੇ ਤੱਕ ਸਾਡੇ ਕੋਲੇ ਕੋਈ ਅਧਿਕਾਰੀ ਪਹੁੰਚਿਆ ਤੱਕ ਨਹੀਂ। ਅਧਿਕਾਰੀ ਪਹੁੰਚਣਾ ਤਾਂ ਦੂਰ ਦੀ ਗੱਲ ਹੈ। ਕਹਿੰਦੇ ਨੇ ਕਿ ਜੇਕਰ ਅਸੀਂ ਸਹਿਯੋਗ ਮੰਗਣ ਦੇ ਲਈ ਗਏ ਆ ਤਾਂ ਕਿਸੇ ਤਰ੍ਹਾਂ ਦਾ ਸਹਿਯੋਗ ਸਾਨੂੰ ਅਧਿਕਾਰੀ ਦੇ ਵੱਲੋਂ ਜਿਹੜਾ ਹਾਲੇ ਤੱਕ ਉਹ ਨਹੀਂ ਮਿਲਿਆ। ਤਾਂ ਇਹ ਕਹਿੰਦੇ ਨੇ ਕਿ ਇਹ ਸਵਾਲ ਆ ਸਾਡਾ, ਸਵਾਲੀਆ ਚਿੰਨ੍ਹ ਸਰਕਾਰ ਦੇ ਉੱਪਰ ਵੀ ਸਵਾਲੀਆ ਚਿੰਨ੍ਹ, ਇਹ ਸਰਕਾਰ ਸਵਾਲ ਸਾਡਾ ਮਹਿਕਮੇ ਦੇ ਉੱਪਰ ਵੀ ਸਵਾਲੀਆ ਚਿੰਨ੍ਹ ਕਿ ਹੁਣ ਅਸੀਂ ਕਰੀਏ ਕੀ। ਬਾਈ ਦੇ ਕਹਿਣ ਅਨੁਸਾਰ 67,000 ਨੂੰ ਜ਼ਮੀਨ ਠੇਕੇ ਤੇ ਲਈ ਹੈ, 4 ਤੋਂ 5,000 ਪ੍ਰਤੀ ਏਕੜ ਜਿਹੜਾ ਹੈਗਾ ਉਹ ਕਹਿੰਦਾ ਮੈਂ ਖਰਚਾ ਕਰ ਚੁੱਕਿਆ। ਖਰਚਾ ਕਰਨ ਤੋਂ ਬਾਅਦ ਵੀ ਇਹ ਨਹੀਂ ਪਤਾ ਕਿ ਇਸ ਦੇ ਵਿੱਚੋਂ ਮੈਨੂੰ ਕੁਝ ਬਚੂ ਜਾਂ ਨਹੀਂ ਬਚੂ, ਬਚੂ ਜਾਂ ਨਾ ਬਚੂ। ਤਾਂ ਅਸੀਂ ਤਸਵੀਰਾਂ ਦੇ ਵਿੱਚ ਜਿਹੜਾ ਤੁਸੀਂ ਦਿਖਾਈ ਦੇਖ ਹੀ ਰਹੇ ਹਾਂ ਕਿ ਬਚਣਾ ਨਾ ਬਚਣਾ ਤਾਂ ਦੂਰ ਦੀ ਗੱਲ ਆ। ਇਹ ਪੂਰੇ ਦਾ ਪੂਰਾ ਪ੍ਰਧਾਨ ਸਾਹਿਬ ਨੇ ਵੀ ਜਿਵੇਂ ਕਿਹਾ ਕਿ 4 ਤੋਂ 5 ਲੱਖ ਰੁਪਏ ਇੱਕ ਕਿਸਾਨ ਦੇ ਪੱਲੇ ਪੈ ਗਿਆ। ਤਾਂ ਹੁਣ ਇਹ ਕਿਸਾਨ ਕਰੂਗਾ ਕਿ 6 ਦੇ 6 ਕਿੱਲੇ ਜਿਹੜੇ ਆ ਉਹ ਠੇਕੇ ਦੇ ਉੱਪਰ ਸੀ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।